ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। Congress ਪਾਰਟੀ ਦੇ ਵਿੱਚ ਸਭ ਕੁਝ ਠੀਕ ਨਹੀਂ, ਧੜੇ ਬੰਦੀ ਦਾ ਦੌਰ ਹਾਲੇ ਵੀ ਜਾਰੀ ਹੈ Congress ਪਾਰਟੀ ਦੇ ਵਿੱਚ। ਇੱਕ ਪਾਸੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ, ਕਿਉਂਕਿ ਵੱਡੇ ਪੱਧਰ ਤੇ Congress ਪਾਰਟੀ ਦੀ ਹਾਈ ਕਮਾਂਡ ਵਿਧਾਨ ਸਭਾ ਦੀਆਂ ਚੋਣਾਂ ਦੀ ਤਿਆਰੀ ਕਰ ਰਹੀ ਹੈ, ਲੇਕਿਨ ਇੱਧਰ ਇਕਜੁੱਟਤਾ ਨਹੀਂ ਹੈ, ਇੱਕ ਸਟੇਜ ਉੱਤੇ ਇਕੱਠੇ ਨਹੀਂ ਦੇਖੇ ਜਾਂਦੇ। Rana Gurjit, Pratap Singh Bajwa, Sukhjinder Singh Randhawa, Charanjit Singh Channi, Raja Warring, Sukhpal Singh Khaira, Pargat Singh, ਹਾਲਾਂਕਿ ਇਹਨਾਂ ਵੱਲੋਂ ਡੀਂਗਾਂ ਮਾਰੀਆਂ ਜਾ ਰਹੀਆਂ ਨੇ ਕਿ ਵੱਡੇ ਪੱਧਰ ਤੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿੱਤੀਆਂ ਜਾਣਗੀਆਂ, ਲੇਕਿਨ ਲੈਗ ਪੁਲਿੰਗ ਦਾ ਜਿਹੜਾ ਦੌਰ ਹੈ ਉਹ ਹਾਲੇ ਵੀ ਜਾਰੀ ਹੈ। ਲੈਗ ਪੁਲਿੰਗ, ਇੱਕ ਦੂਜੇ ਦੀਆਂ ਲੱਤਾਂ ਖਿੱਚਣੀਆਂ, ਇਹ Congress ਪਾਰਟੀ ਦੇ ਵੱਡੇ ਆਗੂਆਂ ਤੋਂ ਲੈ ਕੇ ਵੱਡੇ ਤੋਂ ਲੈ ਕੇ ਛੋਟੇ, ਛੋਟੇ ਤੋਂ ਲੈ ਕੇ ਵੱਡੇ ਆਗੂ ਦੀ ਇਹ ਪੁਰਾਣੀ ਪਿਰਤ ਹੈ, ਇਹ ਰਵਾਇਤ ਚੱਲੀ ਆਉਂਦੀ ਹੈ। ਹਾਲਾਂਕਿ ਜਿਹੜੇ ਹੈਗੇ ਨੇ ਰਾਹੁਲ ਗਾਂਧੀ, ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਭਾਈ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਧੜੇਬੰਦੀ, ਤੁਹਾਨੂੰ ਇਕਜੁੱਟ ਹੋਣਾ ਪਵੇਗਾ, ਤੁਹਾਨੂੰ ਜਿਹੜੇ ਤੁਹਾਡੇ ਆਪਸੀ ਮਤਭੇਦ ਨੇ ਵਿਚਾਰਾਂ ਦੇ, ਉਹ ਸਹਿਮਤ ਹੋਣਾ ਪਵੇਗਾ, ਇੱਕ ਸਟੇਜ ਤੇ ਇਕੱਠੇ ਹੋਣਾ ਪਵੇਗਾ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਪਤੇ ਪਤਾ ਲੱਗੇ ਕਿ Congress ਪਾਰਟੀ ਦੇ ਆਗੂ ਇੱਕ ਨੇ, ਏਕਤਾ ਦੇ ਵਿੱਚ ਨੇ, ਯੂਨਿਟੀ ਦੇ ਵਿੱਚ ਨੇ, ਤਾਂ ਕਿ ਕਿਸੇ ਵੀ ਤਰ੍ਹਾਂ ਦਾ ਬਵਾਲ ਹਲਚਲ ਨਾ ਮਚੇ। ਲੇਕਿਨ ਇੱਧਰ Congress ਪਾਰਟੀ ਦੀ ਹਾਈ ਕਮਾਂਡ ਲਗਾਤਾਰ ਦੇਖ ਰਹੀ ਹੈ ਕਿ ਕਿਹੜਾ Congress ਪਾਰਟੀ ਦੇ ਵਿੱਚ ਕੰਮ ਕਰ ਰਿਹਾ ਹੈ, ਕਿਹੜਾ ਭਾਰਤੀ ਜਨਤਾ ਪਾਰਟੀ ਦੇ ਨਾਲ ਹੈ। ਇਹ ਸ਼ਿਕਾਇਤ ਕੀਤੀ ਗਈ ਹੈ ਪੰਜਾਬ ਪ੍ਰਧਾਨ ਅਤੇ ਸੰਸਦ ਰਾਜਾ ਵੜਿੰਗ ਵੱਲੋਂ Congress ਪਾਰਟੀ ਦੀ ਹਾਈ ਕਮਾਂਡ ਨੂੰ। ਮਾਮਲਾ ਹੈ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਦਾ। ਦੋ ਹਜ਼ਾਰ ਬਾਈ ਦੇ ਵਿੱਚ Rana Gurjit as a Congress party ਵੱਲੋਂ ਚੋਣ ਲੜੇ, ਉਹਨਾਂ ਦੇ ਸੁਪੁੱਤਰ ਜਿਹੜੇ ਨੇ ਉਹ ਐਜ਼ ਏ ਆਜ਼ਾਦ ਉਮੀਦਵਾਰ ਲੜੇ। Rana Gurjit ਵੀ ਦੋ ਹਜ਼ਾਰ ਬਾਈ ਦੀ ਵਿਧਾਨ ਸਭਾ ਦੀ ਚੋਣ ਜਿੱਤੇ, ਉਹਨਾਂ ਦਾ ਲੜਕਾ ਵੀ ਦੋ ਹਜ਼ਾਰ ਬਾਈ ਦੀ ਵਿਧਾਨ ਸਭਾ ਦੀ ਚੋਣ ਐਜ਼ ਏ ਆਜ਼ਾਦ ਜਿੱਤਿਆ। ਲੇਕਿਨ ਜਿਸ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਨੇ ਪਿਛਲੇ ਦਿਨਾਂ ਦੇ ਵਿੱਚ ਕਿਹਾ ਸੀ ਕਿ ਐਮਐਸਪੀ ਦੀ ਗੱਲ ਕੀਤੀ ਹੈ ਮੱਕੀ ਦੀ ਫਸਲ ਨੂੰ ਲੈ ਕੇ, it means ਕਿ Rana Gurjit ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਮਿਲੇ ਹੋਏ ਨੇ। ਇਹੀ ਗੱਲ, ਇਹੀ ਸ਼ਿਕਾਇਤ ਹੁਣ ਰਾਜਾ ਵੜਿੰਗ ਵੱਲੋਂ ਕੀਤੀ ਗਈ ਹੈ Rana Gurjit ਦੇ ਵਿਰੁੱਧ ਕਿ Rana Gurjit ਸਹੀ ਨਹੀਂ, Congress ਪਾਰਟੀ ਵਾਸਤੇ ਫਿੱਟ ਨਹੀਂ, Congress ਪਾਰਟੀ ਦੇ ਜਿਹੜੇ ਵਿਧੀ ਵਿਧਾਨ ਨੇ, ਜਿਹੜੇ ਕਾਨੂੰਨ ਨੇ, ਉਹਨਾਂ ਦੇ ਅਨੁਸਾਰ ਨਹੀਂ ਚੱਲਦਾ, ਆਪਣੀ ਮਨਮਰਜ਼ੀ ਕਰਦੇ ਨੇ, ਆਪਣੀ ਪਾਰਟੀ ਦੇ ਲੀਡਰਾਂ ਦੇ ਖਿਲਾਫ ਬੋਲ ਦਿੰਦੇ ਨੇ, ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ ਚੁੱਪ ਬੈਠੇ ਨੇ, ਆਪਣੇ ਲੜਕੇ ਦੇ ਲਈ ਫਿਰ ਟਿਕਟ ਦੀ ਮੰਗ ਕੀਤੀ ਜਾ ਰਹੀ ਹੈ। ਹਾਲਾਂਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਟਿਕਟ ਕਿਹਨੂੰ ਮਿਲੇਗੀ, ਕਿਸ ਨੂੰ ਨਹੀਂ ਮਿਲਣੀ, ਉਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ Rana Gurjit ਹੁਣ ਵਾਰ-ਵਾਰ ਕਨਵਿੰਸ ਕਰ ਰਹੇ ਨੇ ਤੇ ਦੂਸਰੇ ਪਾਸੇ ਅੰਦਰ ਖਾਤੇ ਜੇ ਮੱਕੀ ਦੀ ਫਸਲ ਨੂੰ ਐਮਐਸਪੀ ਕਹੀ ਸੀ ਤੇ it means ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਕਹਿਣ ਤੇ ਕਹੀ ਸੀ। ਇਹ ਸੁਖਪਾਲ ਸਿੰਘ ਖਹਿਰਾ ਵੱਲੋਂ ਵੀ ਇਲਜ਼ਾਮ ਲਗਾਏ ਗਏ। ਹੁਣ ਇਹ ਇਲਜ਼ਾਮ ਲਗਾ ਦਿੱਤੇ ਗਏ ਨੇ ਰਾਜਾ ਵੜਿੰਗ ਵੱਲੋਂ, ਭਈ ਸਭ ਕੁਝ ਠੀਕ ਨਹੀਂ। ਰਾਜਾ ਵੜਿੰਗ ਨੇ ਸ਼ਿਕਾਇਤ ਕੀਤੀ ਹੈ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੂੰ ਕਿ ਜਾਂ ਤਾਂ ਲਗਾਮ ਪਾਈ ਜਾਵੇ ਜਾਂ ਇਸ ਨੂੰ ਸਿਖਾਇਆ ਜਾਵੇ ਕਿ ਡਿਸਪਲਿਨ ਦੇ ਵਿੱਚ ਕਿਵੇਂ ਰਹਿਣਾ ਹੈ, ਵਿਧਾਇਕਾਂ ਅਤੇ ਸਾਂਸਦਾਂ ਦਾ ਵਿਰੋਧ ਬਿਲਕੁਲ ਨਹੀਂ ਕਰਨਾ, ਅਨੁਸ਼ਾਸਨ ਦੇ ਵਿੱਚ ਰਹਿਣਗੇ ਤਾਂ ਵਧੀਆ ਹੈ, ਨਹੀਂ ਤਾਂ Rana Gurjit ਪਾਰਟੀ ਦੇ ਵਿੱਚ ਵੱਡਾ ਖਿਲਾਰਾ ਪਾਉਣਗੇ। ਹਾਲਾਂਕਿ Rana Gurjit ਇੱਕ ਅਜਿਹੇ ਵਿਧਾਇਕ ਨੇ, ਆ Congress ਪਾਰਟੀ ਦੇ ਇੱਕ ਲੀਡਰ ਨੇ, ਜਿਹੜੇ ਬੇਬਾਕ ਹੋ ਕੇ ਬੋਲਦੇ ਨੇ, ਜਿਹੜੇ ਸੱਚ ਨੂੰ ਸੱਚ ਅਤੇ ਝੂਠ ਨੂੰ ਝੂਠ ਕਹਿੰਦੇ ਨੇ। ਲੇਕਿਨ ਹੁਣ ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਸੁਖਪਾਲ ਸਿੰਘ ਖਹਿਰਾ ਤੋਂ ਬਾਅਦ ਕੱਲ੍ਹ ਸ਼ਿਕਾਇਤ ਕੀਤੀ ਗਈ ਰਾਜਾ ਵੜਿੰਗ ਵੱਲੋਂ। ਰਾਜਾ ਵੜਿੰਗ ਨੇ ਕਿਹਾ ਕਿ Rana Gurjit ਦਾ ਪਾਰਟੀ ਦੇ ਵਿੱਚ ਰਹਿਣਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਲਈ ਠੀਕ ਨਹੀਂ, ਇਸ ਕਰਕੇ ਜਾਂ ਤਾਂ ਇਸ ਨੂੰ ਸਮਝਾਓ ਤੇ ਜਾਂ ਇਸ ਨੂੰ ਬਾਹਰ ਦਾ ਰਸਤਾ ਦਿਖਾ ਦਿਓ। ਹੁਣ Congress ਪਾਰਟੀ ਦੀ ਹਾਈ ਕਮਾਂਡ ਇਸ ਉੱਤੇ ਐਕਸ਼ਨ ਕੀ ਲੈਂਦੀ ਹੈ, ਉਹ ਆਉਣ ਵਾਲਾ ਸਮਾਂ ਹੀ ਦੱਸੇਗਾ।